ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ ਸਵਿਫਟ VDI 15 model ਗੱਡੀ, 15 ਮਾਡਲ ਹੈ ਗੱਡੀ। ਇੱਕ ਵਾਰੀ ਬਾਈ ਨੂੰ ਕਹਿੰਦਾ ਮੈਂ ਆਲੇ ਦੁਆਲੇ ਕੈਮਰਾ ਮਾਰ ਦੇ। ਜਿਹੜੇ ਵੀਰ ਨੇ ਗੱਡੀ ਲੈਣੀ ਆ, ਉਹੀ ਮੈਸੇਜ ਕਰਿਓ, ਕਮੈਂਟ ਕਰਿਓ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ। ਟਾਇਰ ਟੱਪਾ ਸਾਰਾ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਵਧੀਆ ਗੱਡੀ ਆ ਇਹ ਤੇ ਇਹ ਗੱਡੀ ਤੁਹਾਨੂੰ ਰੇਟ ਦੇ ਵਿੱਚ ਮਿਲ ਜੂਗੀ। ਅੰਦਰੋਂ ਕਹਿੰਦਾ ਬਾਈ ਨੂੰ ਥੋੜਾ ਜਿਹਾ ਮਾਰ ਦੇ ਕੈਮਰਾ। ਸੀਟ ਕਵਰ ਨੇ ਜਿਹੜੇ ਵਧੀਆ ਪਏ ਨੇ ਤੇ ਮੈਟ ਮੂਟ ਸਾਰੇ ਲੱਗੇ ਹੋਏ ਨੇ। ਜੇ ਆਪਾਂ ਰੇਟ ਦੀ ਗੱਲ ਕਰੀਏ ਗੱਡੀ ਦਾ, ਇਹਦਾ ਰੇਟ ਹੈ ਬਾਈ ਜੀ, ਲੈਣ ਵਾਲਾ ਰੇਟ ਹੈ, ਤੁਹਾਡਾ ਮਾਣ ਤਾਨ ਹੋ ਜਾਊਗਾ। 3.5 ਲੱਖ ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ। ਇੱਕ ਥੋੜਾ ਮੋਟਾ ਤੁਹਾਡਾ ਇਹਦੇ ਵਿੱਚ ਮਾਣ ਤਾਨ ਹੋ ਸਕਦਾ, ਜ਼ਿਆਦਾ ਨਹੀਂ। ਤੇ ਗੱਡੀਆਂ ਵਾਸਤੇ ਜੇ ਤੁਸੀਂ ਹੋਰ ਲੈਣੀਆਂ ਜਾਂ ਵੇਚਣੀਆਂ, ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਨਾਲ ਕਮੈਂਟ ਵੀ ਤੁਸੀਂ ਕਰ ਸਕਦੇ ਹੋ ਜੇ ਵੇਚਣੀ ਆ ਜਾਂ ਲੈਣੀ ਆ ਗੱਡੀ। ਧੰਨਵਾਦ ਜੀ ਸਾਰੇ ਵੀਰਾਂ ਦਾ।